ਪੈਣੀ ਹੈ। ਹੁਣ ਨਸ਼ਾ ਨਸ਼ਾ ਹੁਣ ਨਸ਼ਾ ਕਹਿ ਦਿੰਦਾ, ਜਿਹੜਾ ਸਟੇਜ ਤੇ ਲੀਡਰ ਚੜ ਜਾਂਦਾ ਉਹ ਕਹਿੰਦਾ ਸਵੇਰੇ ਬੰਦ ਕਰ ਦੇ। ਉਹ ਸਾਡੇ ਵਾਲਾ ਆਇਆ ਸੀ ਇੱਕ ਭੂਪਾ, ਉਹਨੇ ਗੁਟਕਾ ਸਾਹਿਬ ਹੀ ਫੜ ਲਿਆ ਮਾਂ ਦੇ ਸ਼ੇਰ ਨੇ। ਉਹ ਕਹਿੰਦਾ ਮੁੱਖ ਮੰਤਰੀ ਬਣ ਜਾਓ, ਗੁਟਕਾ ਸਾਹਿਬ ਦਾ ਕੀ ਹੈ? ਇਹ ਆਇਆ ਜਨਾਬ, ਇਹਨੇ ਹਰਮੰਦਰ ਸਾਹਿਬ ਚ ਅਰਦਾਸ ਕਰਾਤੀ। ਨਸ਼ਾ ਉਹਨੇ ਦਾ ਉਹਨੇ ਹੋ ਗਿਆ ਪਿੰਡਾਂ ਚੋਂ। ਬੋਲੋ ਬਈ ਯਾਰ, ਬੋਲ ਤਾਂ ਲਓ ਜਮਾਂ ਹੀ। ਮੈਂ ਕਹਿ ਰਿਹਾ ਨੌਕਰੀ ਮੁੰਡੇ ਵਿਹਲੇ ਆ, ਵਿਹਲੇ ਪਿੱਪਲ ਥੱਲੇ ਬੈਠੇ ਹੀ ਕੰਮ ਕਰੀ ਜਾਂਦੇ ਆ, ਕਿਉਂਕਿ ਜੇ ਨੌਕਰੀ ਜਾਣ ਸ਼ਾਮ ਨੂੰ ਆਉਣ ਤਾਂ ਉਹ ਆਪਦੇ ਕੰਮ ਤੇ ਲੱਗਣ। ਮੁੰਡਾ ਪੜ੍ਹ ਲਿਆ, ਗੋਹਾ ਕੂੜਾ ਕਰਕੇ ਇਹਨਾਂ ਨੇ ਪੜ੍ਹਾਇਆ ਮੁੰਡੇ ਨੂੰ, ਕਿਸੇ ਨੇ ਦਿਹਾੜੀਆਂ ਕਰਕੇ ਪੜ੍ਹਾਇਆ ਕੁੜੀ ਨੂੰ। ਹੁਣ ਉਹ ਫਿਰਦੇ ਵਿਹਲੇ, ਨਾ ਤਾਂ ਉਹ ਗੋਹਾ ਕੂੜਾ ਕਰਨ ਜੋਗਰੇ ਰਹੇ, ਨਾ ਉਹ ਦਿਹਾੜੀ ਜਾਣ ਜੋਗਰੇ ਰਹੇ, ਉਹ ਨਸ਼ਾ ਕਰਦੇ। ਇੱਕ ਤਾਂ ਨੌਕਰੀਆਂ ਦਿਓ ਤੇ ਦੂਜਾ ਆ ਜਿਹੜਾ ਚਿੱਟਾ, ਥੋੜੇ ਸਮੇਂ ਵਾਸਤੇ, ਥੋੜੇ ਸਮੇਂ ਵਾਸਤੇ ਚਿੱਟਾ, ਸਮੈਕ, ਕੋਕੀਨ ਤੇ ਆ ਟੀਕਾ, ਆ ਜਿਹੜੀ ਹਸਪਤਾਲ 'ਚ ਗੋਲੀ ਮਿਲਦੀ ਹੈ ਸਭ ਤੋਂ ਮਾੜੀ ਹੈ। ਇਹਦੇ ਨਾਲ ਬੰਦਾ ਬਚਦਾ ਨਹੀਂ ਜਿਹਨੂੰ ਲੱਗ ਜਾਂਦੀ ਹੈ। ਦੱਸੋ ਬਈ, ਇਹ ਮੈਂ ਚਿੱਟੇ ਦੇ ਮਾਪਿਆਂ ਨੂੰ ਮਿਲਿਆ, ਜਿਹੜੇ ਚਿੱਟੇ ਜਿਹੜੇ ਬੱਚੇ ਚਿੱਟਾ ਪੀਂਦੇ ਆ ਉਹਨਾਂ ਪਰਿਵਾਰਾਂ ਨੂੰ ਮਿਲਿਆ, ਜਿਹੜੇ ਬੱਚੇ ਕੋਕੀਨ ਤੇ ਸਮੈਕ ਤੇ ਟੀਕਾ ਲਾਉਂਦੇ ਆ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ। ਤਿੰਨ ਸਾਲ ਉਮਰ ਹੈ ਉਹਨਾਂ ਦੀ, ਢਾਈ ਤੋਂ ਤਿੰਨ ਸਾਲ। ਪਰ ਮੈਂ ਉਹਨਾਂ ਪਰਿਵਾਰਾਂ ਨੂੰ ਵੀ ਮਿਲਿਆ ਜਿਹੜੇ ਅਫੀਮ ਤੇ ਭੁੱਕੀ ਖਾਂਦੇ। ਉਹ ਚਾਲੀ ਚਾਲੀ ਸਾਲਾਂ ਦਾ ਅਫੀਮ ਖਾਈ ਜਾਂਦਾ, ਕੋਈ ਪੰਜਾਹ ਸਾਲਾਂ ਦਾ ਭੁੱਕੀ ਖਾਈ ਜਾਂਦਾ, ਹੁੰਦਾ ਹੀ ਕੁਝ ਨਹੀਂ। ਬੋਲੋ ਬਈ, ਇਹ ਗੱਲ ਸੱਚੀ ਹੈ ਝੂਠੀ ਹੈ? ਇਹਦਾ ਆਲਟਰਨੇਟਿਵ ਹੈ। ਮੈਂ ਕਿਸੇ ਨਸ਼ੇ ਨੂੰ ਤਰਜੀਹ ਨਹੀਂ ਦਿੰਦਾ। ਹੈਲੋ ਸਰਦਾਰ ਜੀ, ਮੈਂ ਅੰਡਾ ਵੀ ਨਹੀਂ ਖਾਂਦਾ। ਸ਼ਰਾਬ ਵੀ ਸਭ ਤੋਂ ਮਾੜਾ ਨਸ਼ਾ ਹੈ। ਪੀ ਕੇ ਬੰਦਾ ਐਕਸੀਡੈਂਟ ਕਰਦਾ, ਘਰੇ ਵੀ ਕਲੇਸ਼ ਕਰਦਾ ਤੇ ਨਾਲ ਕਈ ਵਾਰੀ ਸੜਕ ਤੇ ਲਿਟਿਆ ਪਿਆ ਹੁੰਦਾ। ਮੈਂ ਫੀਮ ਤੇ ਭੁੱਕੀ ਵਾਲਾ ਬੰਦਾ ਸੜਕ ਤੇ ਲਿਟਿਆ ਪਿਆ ਨਹੀਂ ਦੇਖਿਆ। ਮੇਰੇ ਕਹਿਣ ਤੋਂ ਭਾਵ ਇਹ ਹੈ, ਇੱਕ ਵਾਰੀ ਜਿਵੇਂ ਕੈਨੇਡਾ ਨੇ ਕੀਤਾ, ਕੈਨੇਡਾ ਨੇ ਉਹ ਨਸ਼ਾ ਉੱਥੇ ਲੀਗਲਾਈਜ਼ ਕਰਤਾ, ਠੇਕੇ ਖੋਲਤੇ, ਤਾਂ ਜੋ ਆ ਟੀਕਾ, ਸਮੈਕ, ਚਿੱਟਾ, ਜਿਹਦੇ ਨਾਲ ਤਿੰਨ ਸਾਲਾਂ 'ਚ ਬੰਦਾ ਮਰ ਜਾਂਦਾ ਹੈ, ਜਾਨਲੇਵਾ ਨਸ਼ਾ ਹੈ। ਨਸ਼ਾ ਤਾਂ ਉਹ ਵੀ ਮਾੜਾ ਹੈ, ਲੇਕਿਨ ਉਹ ਜਾਨਲੇਵਾ ਨਹੀਂ ਹੈ। ਇਹਦੇ ਤੇ ਥੋੜਾ ਜਿਹਾ ਸਰਕਾਰ ਆਉਣ ਵਾਲੀ ਵਿਚਾਰ ਕਰੇ ਤਾਂ ਕੰਮ ਨਸ਼ੇ ਦਾ, ਨਸ਼ੇ ਨਾਲੋਂ ਮੌਤਾਂ ਹੋਣੀਆਂ ਬੰਦ ਹੋ ਸਕਦੀਆਂ। ਮੇਰੀ ਗੱਲ ਸੱਚੀ ਹੈ ਤਾਂ ਤੂੰ ਤਾੜੀ ਮਾਰ ਦਿਓ। ਇਹ ਮੈਨੂੰ ਰੰਧਾਵਾ ਸਾਹਿਬ ਕਹਿੰਦੇ ਰਹਿੰਦੇ ਨਾ ਕਿਹਾ ਕਰ, ਜੇ ਮੇਰੀ ਗੱਲ ਸੱਚੀ ਹੈ ਤਾਂ ਦੁਬਾਰੇ ਜ਼ੋਰ ਨਾਲ ਤਾੜੀ ਮਾਰ ਦਿਓ।
ਇਹ ਇਹ ਤੁਹਾਡੇ ਨਾਲ ਧੋਖਾ ਹੋਇਆ, ਕਿਉਂਕਿ ਸ਼ਰਾਬ ਬਣਦੀ ਸੀ ਫੈਕਟਰੀਆਂ 'ਚ। ਕਿਸਾਨ ਨੂੰ ਤਾਂ ਮਾਰੀ, ਕਿਸਾਨ ਨੂੰ ਤਾਂ ਮਾਰੀ ਗਏ, ਮਾਰੀ ਗਏ ਜਦੋਂ ਦਾ ਕਿਸਾਨ ਬਣੇ। ਕਿਸਾਨ ਸ਼ਰਾਬ ਹੁੰਦੀ ਸੀ ਫੈਕਟਰੀਆਂ 'ਚ ਪੈਦਾ, ਪਾਣੀ 'ਚ ਰੰਗ ਪਾ ਕੇ, ਪਾਣੀ ਪਾਣੀ ਦਾ ਮੁੱਲ ਵੱਟਣਾ ਸੀ, ਸਰਕਾਰ ਵੀ ਪੈਸੇ ਲੈ ਲੈਂਦੀ ਸੀ ਫੈਕਟਰੀਆਂ। ਪੰਜ ਸੱਤ ਵੱਡੇ ਲੋਕ ਇਕੱਠੇ ਹੋ ਗਏ, ਉਹਨਾਂ ਨੇ ਸਰਕਾਰ ਨੂੰ ਆਖਿਆ ਵੀ ਆਪਾਂ ਐਕਸਾਈਜ਼ ਪਾਲਿਸੀ ਬਣਾਓ, ਸ਼ਰਾਬ ਨੂੰ ਲੀਗਲ ਕਰ ਦਿਓ। ਹੁਣ ਸ਼ਰਾਬ ਤਾਂ ਰੱਖਦੇ ਆ ਵਿਆਹਾਂ 'ਚ, ਤੇ ਫੀਮ ਹੁੰਦੀ ਸੀ ਕਿਸਾਨਾਂ ਦੇ ਘਰੇ ਖੇਤਾਂ 'ਚ। ਹੁਣ ਕਿਸਾਨ ਤਾਂ ਵਿਚਾਰਾ ਜਾ ਕੇ ਸਰਕਾਰ ਨੂੰ ਸਮਝਾ ਨਹੀਂ ਸਕਦਾ ਸੀ। ਇਹ ਡੋਡੇ ਹੁੰਦੇ ਸੀ ਕਿਸਾਨ ਦੇ ਖੇਤ। ਹੁਣ ਕਿਸਾਨ ਇਕੱਠੇ ਹੋ ਕੇ ਸਰਕਾਰਾਂ ਨੂੰ ਪੈਸਾ ਤਾਂ ਦੇ ਨਹੀਂ ਸਕਦੇ ਸੀ। ਇਸ ਕਰਕੇ ਡੋਡੇ ਤੇ ਫੀਮ ਮਾੜਾ ਨਸ਼ਾ ਬਣਾਤਾ ਤੇ ਸ਼ਰਾਬ ਚੰਗਾ ਨਸ਼ਾ ਬਣਾਤਾ। ਤੇ ਫੀਮ ਲੋਕ ਅੱਧੀਆਂ ਦਵਾਈਆਂ 'ਚ ਅਫੀਮ ਪੈਂਦੀ ਹੈ, ਹਜੇ ਵੀ ਅਫੀਮ ਬੀਜਦੇ। ਸੋ ਕਹਿਣ ਦਾ ਭਾਵ ਇਹ ਸਰਕਾਰਾਂ ਤੋਂ ਕਿਸਾਨ ਵਿਚਾਰਾ ਭੋਲਾ, ਕਿਸਾਨ ਭੋਲਾ। ਸੋ ਇਹੋ ਜਿਹੇ ਕੰਮ ਜੇ ਨਾ ਕੀਤੇ, ਮੈਂ ਕਹਿ ਰਿਹਾ ਕਾਂਗਰਸ ਆਊਗੀ, ਪੰਜਾਂ ਦਿਨਾਂ 'ਚ ਅਸੀਂ ਨਸ਼ਾ ਖਤਮ ਕਰ ਦਿਆਂਗੇ, ਇਹ ਗੱਲ ਝੂਠੀ ਹੈ ਮਿੱਤਰੋ। ਤੇ ਗੱਲ ਸੱਚੀ ਕਰੋ ਜਿਹੜੀ ਗੱਲ ਦੇਣੀ ਨਾ ਆਵੇ। ਨਹੀਂ ਮੇਰੇ ਵਰਗਾ ਅੱਜ ਟੈਲੀਵਿਜ਼ਨ ਤੇ ਹੋਰ ਬਿਆਨ ਦੇ ਦਿੰਦਾ, ਅਗਲੇ ਦਿਨ ਉਹਦਾ ਪੁਰਾਣਾ ਬਿਆਨ ਕੱਢ ਲੈਂਦੇ ਆ, ਨਾਲ ਨਵਾਂ ਲਾ ਦਿੰਦੇ ਆ, ਫਿਰ ਲੋਕ ਥੂ ਥੂ ਕਰਦੇ। ਗੱਲ ਓਨੀ ਕਰੋ ਜਿੰਨੀ ਪਾਇਦਾਰ। ਮਾਤਾ ਜੀ।